ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੱਲਣ ਡਈ ਆ ਗੁਰਵਰ ਦੇ ਬਰਥਡੇ ਦੀ ਤਿਆਰੀ। ਤੇ ਇੱਧਰ ਅਮਰੋ, ਅਮਰੋ ਨੇ ਚੁੱਕਿਆ ਸਮਰੋ।
ਗੁਰਵਰ।
ਗੁਰਵਰ, ਧਿਆਨ ਨਾਲ ਦੱਸ ਕੀ ਆ?
ਅੱਜ ਸ਼ੁਭਦੀਪ ਸਿੰਘ ਨੂੰ ਚੱਕਿਆ ਮੈਂ। ਬਹੁਤ ਸੋਹਣਾ ਕਾਕਾ, ਰੋਂਦਾ ਨਹੀਂ ਜੇ।
ਰੋਂਦਾ ਨਹੀਂ, ਇਹਨੂੰ ਘੁਮਾਈ ਜਾਓ ਜਿੰਨਾ ਮਰਜ਼ੀ, ਫੇਰ ਨਹੀਂ ਰੋਂਦਾ ਇਹ।
ਬਹੁਤ ਪਿਆਰਾ ਕਾਕਾ ਵਾ।
ਇਹ ਬੜਾ ਗੰਦਾ ਬੱਚਾ ਵਾ।
ਇਹ ਮੇਰਾ ਸੋਹਣਾ ਜਿਹਾ ਵੀਰ ਆ।
ਇਹ ਬੜਾ ਹੀ ਗੰਦਾ ਬੱਚਾ ਹੈ।
ਨਾ, ਸੋਹਣਾ ਬੱਚਾ।
ਇਹਨੂੰ ਹੂੰ।
ਦੀਦੀ ਕਿੱਥੇ ਗਏ ਭਾਜੀ? ਦੀਦੀ।
ਦੀਦੀ ਪਤਾ ਨਹੀਂ ਕਿੱਥੇ ਗਈ ਹੈ।
ਅੱਛਾ, ਲੰਮੇ ਬਾਰਾਂ ਬਣਾ।
ਪਾ ਦੇ ਨਾ। ਹਾਂ।
ਭਾਜੀ ਦੇ।
ਇੱਧਰ ਮੈਡਮ ਕੀ ਕਰਨੀ? ਭੂਤ ਆ, ਭੂਤ ਬੈਠਾ ਜੇ ਇੱਧਰ ਭੂਤ।
ਐਡੀਟਿੰਗ ਦਾ ਸਾਡੀ ਬੜਾ ਹਾਸਾ ਆਉਂਦਾ।
ਤੁਸੀਂ ਵੀ ਹੱਸੋਗੇ ਵੇਖ ਕੇ ਵੀਡੀਓ।
ਸੀਨ ਬਾਰ ਬਾਰ।
ਇਹ ਵਲੌਗ ਤੋਂ ਪਹਿਲਾਂ ਪੈ ਜਾਣੀ ਜਾਂਦਾ ਹੈ।
ਮਾਮੀ ਨੇ ਵਲੌਗ ਕੁੱਤੀਆਂ
ਆਹੋ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਠੀਕ ਠਾਕ।
ਹੋਰ?
ਮੁੰਡੇ ਦੀ ਮੰਮੀ ਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਮੁੰਡੇ ਦੇ ਤਾਏ ਨੂੰ ਵਧਾਈਆਂ।
ਮੁੰਡੇ ਦੇ ਤਾਏ ਨੂੰ ਬਹੁਤੀਆਂ।
ਚੈਨਲ ਦੀਆਂ ਵਧਾਈਆਂ।
ਆਹੋ।
ਆਹ ਨਾਲੇ
3 ਸਾਲ ਹੋ ਗਏ ਨੇ ਚੈਨਲ ਨੂੰ ਅੱਜ।
ਚੈਨਲ ਦਾ ਜਨਮ ਦਿਨ।
ਹਾਂ।
ਅੱਜ ਚੈਨਲ ਮੋਨਟਾਈਜ਼ ਹੋਇਆ ਸਾਡਾ।
ਬਹੁਤ ਬਹੁਤ ਮੁਬਾਰਕਾਂ ਚੈਨਲ ਦੀਆਂ।
Thank you.
ਉਹਦੀ ਐਨੀਵਰਸਰੀ ਹੈ।
ਹਾਂ।
ਬਰਥਡੇ ਹੀ ਆ ਕਿ ਉਹਦਾ ਵੀ।
ਬਰਥਡੇ ਹੀ ਉਹਦਾ।
ਵਲੌਗ ਦੀ ਐਨੀਵਰਸਰੀ ਆ।
Baljit manpreet channel ਦੀ।
ਹਾਂ, ਇੱਧਰ ਸੁੱਖ ਆ ਗਈ।
ਇਹਦੇ ਹੋਇਆ ਸੀਗਾ ਤੇ ਇਹਨੇ
ਸਤਿ ਸ੍ਰੀ ਅਕਾਲ ਜੀ। ਸੁੱਖ ਸਾਬੀ।
ਭਾਬੀ, ਵਧਾਈ ਹੋਵੇ ਤੁਹਾਨੂੰ।
ਤੁਹਾਨੂੰ ਬਹੁਤੀਆਂ।
ਭਾਬੀ ਵਧਾਈ।
ਆਹ ਉਧਰ ਸਾਡੀ ਵੱਡੀ। ਸਤਿ ਸ੍ਰੀ ਅਕਾਲ।
ਵਧਾਈ ਹੋਵੇ।
ਕੀ ਹਾਲ ਚਾਲ ਜੀ? ਤੁਹਾਨੂੰ ਬਹੁਤੀਆਂ।
ਤੁਹਾਨੂੰ ਮੰਮੀ ਨੂੰ।
ਤੁਹਾਨੂੰ ਸੱਚ ਬਹੁਤੀਆਂ। ਚੈਨਲ ਨੂੰ 3 ਸਾਲ ਹੋ ਗਏ।
ਹੈ ਕਿਹੜਾ ਪਾਇਆ ਸੀ ਭਲਾ?
ਸਾਰੇ ਕੱਪੜੇ ਗਿੱਲੇ ਆ। ਸਾਰੇ ਗਿੱਲੇ ਸੀ। ਵਧਾਈ ਹੋਵੇ।
ਵਾਹ, ਸੂਟ ਬਦਲਾਈ ਉਹ।
ਆਨੇ ਹੱਥ ਉੱਤ ਮਾਰਿਆ।
ਨਾ, ਪਤਾ ਨਹੀਂ ਕੀ ਹੋਇਆ ਸੀ, ਬੋਲ ਤੇ ਫੈਂਸੀ ਜੀ ਹੋਈ ਸੀ, ਉਹ ਮੁੜ ਕੇ ਛਿੱਲ ਖਿੱਲੀ ਗਈ।
ਪਾਉਣੇ ਆ।
ਮੈਂ ਕਿਹਾ ਸੀ ਸੁੱਖ ਨੂੰ ਵੀ, ਆਂਦੀ ਵੀ ਲੈ ਨਹੀਂ ਕੱਪੜੇ ਲਿਆਂਦੇ ਮੈਂ।
ਮੈਨੂੰ ਤਾਂ ਕਿਹਾ ਨਹੀਂ।
ਤੇ ਉਹਨੇ ਵੀ ਨਹੀਂ ਪਾਏ ਤੇ ਮੇਰੇ ਤਾਂ ਆਲਰੇਡੀ ਚੇਂਜ।
ਇਹਦੇ ਕੰਮ ਖਰਾਬ ਹੋ ਗਿਆ।
ਲੜਾਈ ਪੈ ਗਈ, ਲੜਾਈ ਪੈ ਗਈ।
ਲੜਾਈ ਪੈ ਗਈ ਏ, ਲੜਾਈ ਪੈ ਗਈ। ਇੱਕ ਭੂਤ ਆ ਖਲੋਤਾ ਏ, ਭੂਤ।
ਭਾਜੀ, ਵਧਾਈ ਹੋਵੇ ਤੁਹਾਨੂੰ।
ਭਲਵਾਨ ਨੂੰ ਇਹ ਕਿੱਥੇ ਲਾਇਆ ਭਗਾਨੇ ਫਲਾਉਣਾ ਹੋਵੇ, ਭਲਵਾਨ ਨੇ ਢੇਰ ਲਾਤਾ ਫਲਾ ਫਲਾ।
Happy birthday. ਅੱਜ ਕਿਹਦਾ ਬਰਥਡੇ ਆ?
ਅਮਰੋ, ਤੇਰੇ ਸਾਹ ਮੁੱਕ ਜਾਣੇ ਭਗਾਨਾ ਫਲਾਉਂਦੀ।
ਓਏ ਸਾਨੂੰ ਵੀ।
ਹੈਂ?
ਅੱਜ ਕਿਹਦਾ ਬਰਥਡੇ ਆ?
ਕਿਹਦਾ ਬਰਥਡੇ ਅੱਜ?
ਮੀਆਂ ਬੱਜੀ ਆ। ਮੀਆਂ ਬੱਜੀ ਆ।
ਕਿੰਨੇ ਕਿੰਨੇ ਕੇਕ ਕੱਟਣੇ?
ਓਏ ਗੁਰਵਰ, ਮੀਆਂ ਬੱਜੀ।
ਸਮਰੀਤ ਨੂੰ ਉਦਾਂ ਗੈਸ ਚੜ ਜਾਣੀ ਭਗਾਨਿਆਂ ਦੀ।
ਆਹੋ।
ਜਾ ਕੇ ਮੇਰਾ
ਵਾਵਾ ਹੀ ਲਿਆਂਦੇ ਆ।
ਬੜੇ ਅਜੇ ਤੇ ਦੋ ਪੈਕਟ
ਆ ਵੇਖੋ,
ਉਹ ਦੋ ਪੈਕਟ ਪਏ ਹਲੇ।
ਹੋਰ ਪਏ ਘਰੇ।
ਅਜੇ ਸਾਰੇ ਪੈਕਟ ਕੱਢ ਲਿਆ।
ਅਮਰੋ, ਤੇਰਾ ਫੇਫੜਾ ਬਾਹਰ ਆਇਆ ਨਾ ਇੰਨਾ ਜ਼ੋਰ ਨਾਲ।
300 300 ਪਕਾਨੇ ਆ।
ਫੇਫੜਾ ਫੇਫੜਾ ਐਮਰਜੈਂਸੀ ਨਾ ਪਾਉਣਾ ਪਵੇ।
ਇਹਦੇ ਨਿਕਲ ਲਿਓ।
ਅੱਛਾ।
ਗਿੱਲੀ ਕਰਤੀ ਆ।
ਆ ਇੱਧਰ ਕੀ ਬਣ ਡਿਆ ਵਾ?
ਸਤਿ ਸ਼੍ਰੀ ਅਕਾਲ।
ਇੱਧਰ ਵੇਖੋ ਸਹੀ ਕੀ ਬਣ ਡਿਆ।
ਵਧਾਈਆਂ ਹੋਣ, ਮੁਬਾਰਕਾਂ ਬਹੁਤ। ਵਧਾਈਆਂ ਹੋਣ ਕਾਕੇ ਦੀਆਂ। ਹਾਂ। ਗੁਰੂਵਰ ਸਾਡੀ ਚੀਜ਼।
ਅੱਜ ਹੈਪੀ ਜੰਮਣ ਦਿਨ, ਹੈਪੀ ਜੰਮਣ ਦਿਨ।
ਆਹੋ। ਕਿਹਦਾ ਬਰਥਡੇ ਅੱਜ? ਹਾਂ, ਇਹਦਾ ਵੀ ਆਉਣਾ ਵਾ
ਇੰਨਾ ਨਹੀਂ, ਇੰਨਾ ਨਹੀਂ, ਇੰਨਾ ਨਹੀਂ।
ਆ
ਹਨਾ ਕਿਸੇ ਦਿਨ।
ਉਹ ਵੀ ਫੁੱਲ ਜਾਣਾ ਉਹ।
ਕਦੇ ਤੁਸੀਂ ਭਗਾਨੇ ਨੂੰ ਭਗਾਨਾ ਫਲਾਉਂਦਾ ਵੇਖਿਆ?
ਨਹੀਂ,
ਆ ਵੇਖੋ, ਆਹ ਵੇਖੋ।
Happy birthday.
ਇੱਧਰ ਡਿਊਟੀ ਲਾਈ, ਡਿਊਟੀ। ਚੱਲ ਵਧੀਆ ਗੇ।
ਇਹ ਚਿੱਟੀ ਟੋਪੀ ਬੜੀ ਪਾ ਕੇ ਰੱਖਦਾ ਨਾ। ਚਿੱਟੀ ਟੋਪੀ ਕਿਉਂ ਪਾਉਂਦਾ ਅਮਰੋ, ਦੱਸੀ?
ਚਿੱਟੀ ਟੋਪੀ ਉਹਨਾਂ ਦਾ ਫੇਵਰਟ ਕਲਰ ਆ।
ਗੰਜਾ।
ਅੱਛਾ,
ਅੱਛਾ, ਮੈਂ ਕਿਹਾ ਕਿਤੇ ਗੰਜਾ ਪੰਤ ਨਹੀਂ ਆ ਗਿਆ ਕਿਤੇ।
ਚਿੱਟੀ ਟੋਪੀ ਉਹਨਾਂ ਦਾ ਫੇਵਰੇਟ ਕਲਰ ਆ।
ਚਿੱਟਾ ਫੇਵਰਟ ਕਲਰ ਕਿਹੜਾ ਹੁੰਦਾ?
ਇੱਕ ਸੁਰਮੇ ਕਲਰ ਦੀ ਵੀ ਹੈਗੀ, ਇੱਕ ਗ੍ਰੇ ਕਲਰ ਦੀ ਵੀ ਹੈਗੀ।
ਜੇ ਗੁੱਗੂ ਨੀ ਮਸਤ ਹੋਏ ਆ।
ਉਹ ਬਟ ਪਾਉਂਦੇ ਨਹੀਂ ਇਹ।
ਮੈਂ
ਓਏ, ਉਹ ਟਾਕਾ ਪੈ ਗਿਆ ਈ,
ਓਯੋ।
ਨਹੀਂ, ਮੇਰਾ ਕਸੂਰ,
ਟਾਕਾ ਪੈ ਗਿਆ, ਟਾਕਾ।
ਆਪੇ ਲਈ ਜਾਂਦੇ ਆ।
ਟੈਨਸ਼ਨ ਲੈਣਾ ਨਾ ਕਰ, ਬੜੀ ਮੁਸ਼ਕਿਲ ਨਾਲ ਬਣਾਉਣਾ।
ਉਹ ਜਿੰਨੇ ਬੁਲਾਏ ਉਹਨੇ ਪਾੜੇ ਹੋਣੇ ਦੇ।
ਮੈਂ ਥੋੜੀ ਕੀਤਾ ਕਾਕਾ,
ਮੈਂ ਤੂੰ ਪੈ ਰੱਖਿਆ।
ਤੇ ਕੁਰਸੀ
ਐਵੇਂ ਹੀ।
ਓਏ, ਅਮਰ ਨੂੰ ਫਲਾਤਾ ਹੀ ਓਏ।
ਓਦਾਂ ਪਾਇਆ ਵਾ ਜੇ ਅਮਰਤ ਵਿਚਾਰੇ, ਮੇਰੇ ਅਮਰਤ ਕੋਈ ਕੰਮ ਨਹੀਂ ਕੀਤੇ।
ਹਾਂ,
ਕੰਮ 'ਚ ਮੱਤ ਵੱਜੀ ਰਹਿੰਦੀ ਹੁੰਦੀ ਆ, ਉਹ 'ਚ ਕੰਮ ਕਰਨੇ ਕਿਹੜੇ ਵੇਲੇ ਹੁੰਦੇ ਸੀ।
ਸਹੀ ਗੱਲ ਆ। ਚੱਲਣ ਡਿਆ ਵੀ ਵਰਜਸ ਮੂੰਹ ਦੀ ਕਹਿੰਦੇ। ਓਏ,
ਓਏ, ਇਹਨੇ ਮਾਰਿਆ ਗੁਬਾਰੇ।
ਇਹ ਕਿਹਦਾ ਪੜ ਗਿਆ?
ਆਓ
ਇਹਨੇ ਗੁਬਾਰੇ
ਇੰਨਾ। ਓਏ,
ਨਹੀਂ ਚਾਲ ਕੇ ਨਹੀਂ
ਤੂੰ ਤਾਂ ਪਾੜੀ ਜਾਣ ਡਈ ਆ,
ਕੀ ਕਰਦੀ ਆ?
ਜਾਣ ਕੇ ਨਹੀਂ ਪਰੇ ਨਹੀਂ ਹੋਣ ਦੇ ਫਿਰ।
ਨਾ ਏਦਾਂ ਨਾ ਨਾ ਧੱਕਾ ਮਾਰ, ਧੱਕਾ।
ਤੂੰ ਤੇ ਠਾ ਠਾ ਲਾਈ ਆ।
ਫਿਰ ਏਦਾਂ ਭਰ ਗਈ ਤੇ ਵਿੱਚ ਆ ਜਾਂਦੀ ਤੇ ਫਿਰ ਤਾਂ ਵੀ ਫਾੜਦੇ ਆ।
ਹਾਂ, ਫਿਰ ਉਹ ਪਾੜ ਜਾਂਦਾ ਵਾ। ਕਹਿੰਦਾ ਮੇਰਾ ਮੂੰਹ ਥੱਕ ਗਿਆ ਪਕਾਨੇ ਫਲਾ ਫਲਾ ਕੇ। ਇੰਨਾ ਚੰਗਾ ਵੀ ਅੱਗੇ ਆ ਹੈਗਾ ਵਾ ਫਲਾਉਣ ਵਾਲਾ। ਮੈਂ ਮੂੰਹ ਦੀ ਵਰਜਿਸ਼ ਹੋਣ ਡਈ ਮਾੜਾ ਸਗੋਂ।
ਵਾਹ ਵਾਕਿਆ।
ਤੇ ਕਹਿੰਦੇ ਵੀ ਇਦਾਂ ਸਾਡੇ ਕਿਸੇ ਨੂੰ ਕੁਛ ਵੀ ਕੋਈ ਗੱਲ ਪ੍ਰੋਬਲਮ ਹੋਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਪਕਾਨਾ ਫਲਾਇਆ ਕਰੋ ਤੁਸੀਂ, ਵੀ ਤੁਹਾਡੇ ਜਿਹੜੇ ਗੁਰਦੇ ਆ ਨਾ ਉਹ ਸਾਫ਼ ਹੋ ਜਾਣਗੇ।
ਇਹ ਫੇਫੜੇ ਆ ਨਾ, ਫੇਫੜਿਆਂ ਨਾਲ ਹਵਾ ਹੁੰਦੀ
ਹਾਂ, ਗੁਰਦੇ ਹੁੰਦੇ ਕਿ ਫੇਫੜੇ ਹੁੰਦੇ ਕਿ?
ਤੇ ਫੇਫੜੇ
ਖਰੇ
ਗੁਰਦੇ ਵੀ ਹੁੰਦੇ ਨੇ,
ਫੇਫੜੇ
ਹੈ।
ਗੁਰਦੇ ਵੀ ਆ।
ਫੇਫੜੇ ਨਹੀਂ, ਫੇਫੜੇ,
ਫੇਫੜੇ।
ਫੇਫੜੇ।
ਨਹੀਂ ਨਹੀਂ,
ਹਾਂ,
ਬਾਕੀ ਕੋਈ
ਕੀ ਕੀ ਹੁੰਦਾ ਵਾ? ਇਹ ਕਿਡਨੀਆਂ ਹੁੰਦੀਆਂ, ਫੇਫੜੇ।
1 ਮਿੰਟ, 1 ਮਿੰਟ, 1 ਮਿੰਟ।
ਕਿਡਨੀਆਂ, ਲੀਵਰ, ਫੇਫੜੇ।
ਇਹਨਾਂ ਨੂੰ ਜਿਹੜਾ ਸਾਹ ਨਹੀਂ ਨਾ ਹੁੰਦਾ ਕਈਆਂ ਨੂੰ, ਉਹਨਾਂ ਨੂੰ ਸਾਹ ਆਉਣਾ ਸਟਾਰਟ ਹੋ ਜਾਂਦਾ ਵਾ ਜਦੋਂ ਗੁਬਾਰੇ ਆਪਾਂ ਫਲਾ ਫਲਾ ਫਲਾਵਾਂਗੇ।
ਹੈ ਕਿਆ?
ਹਾਂ,
ਨਹੀਂ, ਕੀ ਯਾਰ, ਕੀ ਕਹਿੰਦੇ ਇੰਗਲਿਸ਼ ਚ? ਕੀ ਕਿਡਨੀਆਂ?
ਇੰਗਲਿਸ਼ ਦਾ ਨਹੀਂ ਪਤਾ।
ਕਿਡਨੀਆਂ
ਹਾਂਜੀ, ਕਿਡਨੀ, Kidney, kidney.
ਕਿਡਨੀ, ਕਿਡਨੀ।
ਆਹ ਕਿਡਨੀ ਤੇ ਕਿਡਨੀਆਂ ਨੂੰ ਫੇਫੜੇ ਕਹਿੰਦੇ ਆ।
ਹੋਰ
ਕਮੈਂਟ ਕਰਕੇ ਦੱਸਿਓ।
ਨਹੀਂ, ਫੇਫੜੇ ਹੋਰ ਹੁੰਦੇ ਹਰੇ
ਹਾਂ।
ਫੇਫੜੇ ਇੱਥੇ ਹੁੰਦਾ ਵਾ, ਕਿਡਨੀਆਂ ਇੱਥੇ ਹੁੰਦੀਆਂ ਨੇ।
ਭਾਈ, ਫੇਫੜੇ ਹੋਰ ਹੁੰਦੇ ਹਨ ਕਿ ਕਿਡਨੀਆਂ ਨੇ ਫੇਫੜੇ ਕੇ ਹੈ?
ਕਿੰਨੀਆਂ ਇੱਕੋ ਹੀ ਹੁੰਦੀਆਂ ਵਾ ਫੇਫੜੇ ਤੇ ਕਿੰਨੀਆਂ ਇੱਕੋ ਹੀ ਹੁੰਦੀਆਂ ਵਾ।
ਨਹੀਂ, ਇੱਥੇ ਫੇਫੜਾ।
ਇੰਗਲਿਸ਼ ਕੇ ਕਿੰਨੀਆਂ ਦੇ ਉਹਨਾਂ ਫੇਫੜੇ ਆਂਦੇ।
ਨਹੀਂ, ਮੈਂ
ਆਹੋ।
ਫੇਫੜੇ ਹੋਰ ਹੁੰਦੇ ਹੋਣੇ ਮੇਰੇ ਖਿਆਲ।
ਹੋਰ ਕੀ ਹੁੰਦਾ ਫੇਫੜੇ ਕਿੱਥੋਂ ਆ ਗਏ ਉਹ?
ਨਹੀਂ ਨਹੀਂ, ਮੇਰੀ ਗੱਲ, ਇੰਨੀਆਂ ਚੀਜ਼ਾਂ ਨਹੀਂ ਹੁੰਦੀਆਂ।
ਹਾਂ ਹਾਂ,
ਇੱਕ ਲੰਗਸ ਹੁੰਦੇ ਆ ਨਾ। ਹੁਣ ਲੰਗਸ, ਮੈਨੂੰ ਲੰਗਸ ਹੋਰ ਹੁੰਦੇ ਆ, ਕਿਡਨੀਆਂ ਹੋਰ ਹੁੰਦੀਆਂ।
ਭਾਜੀ, ਭਾਈ, ਸਤਿ ਸ਼੍ਰੀ ਅਕਾਲ।
ਆਓ ਸਤਿ ਸ਼੍ਰੀ ਅਕਾਲ ਬੁਲਾਉਂਦੇ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ। ਫੇਫੜੇ ਇੱਥੇ ਹੁੰਦੇ ਆ, ਕਿਡਨੀਆਂ ਇੱਥੇ ਹੁੰਦੀਆਂ।
ਨਹੀਂ ਫਿਰ ਮੇਰੀ ਗੱਲ ਸੁਣੋ, ਫਿਰ ਲੋਕਾਂ ਇਹ ਫੇਫੜੇ ਤੇ ਕਹਿਣਾ ਹੀ ਨਹੀਂ ਫਿਰ ਜੇ ਇੱਕ ਹੀ ਹੁੰਦੀ ਆ ਕਿਡਨੀ ਤੇ ਫਿਰ ਲੋਕਾਂ ਗੁਰਦੇ ਹੀ ਕਿਹਾ ਕਰਨਾ।
ਫਟਨੇ ਆ।
ਕੀ ਕਰਦੇ?
ਕਿਡਨੀਆਂ ਇੰਗਲਿਸ਼ ਚ ਕਹਿੰਦੇ ਆ।
ਨਹੀਂ, ਫੇਫੜੇ ਮੈਂ ਕਿਹਾ ਸਾਹ ਵਾਸਤੇ ਹੁੰਦੇ ਆ, ਉਹ ਵੱਖਰੇ ਵੱਖਰੇ ਹੁੰਦੇ ਆ।
ਹਾਂ।
ਗੱਲ ਸੁਣੋ ਇੱਕ ਮਿੰਟ, 1 ਮਿੰਟ,
ਇਹਨੇ
ਮਾਲਕ ਨੂੰ ਸੱਦੋ, ਉਹਨੂੰ ਪਤਾ
1 ਮਿੰਟ ਭਾਜੀ,
ਹੈਂ?
ਉਹਨੇ ਕੀਤੀ ਆ।
ਇੱਕ ਮਿੰਟ। ਫੇਫੜੇ ਹੋਰ ਹੁੰਦੇ, ਹੋਰ ਹੁੰਦੀ ਆ।
ਆ ਡਾਕਟਰ ਆ ਗਈ MBBS, ਦੱਸੀ।
ਕਿਡਨੀ ਤੇ ਸਾਡਾ ਜਿਹੜਾ ਸਟਰਕਚਰ ਆ ਚੱਲਦਾ ਵਾ, ਫੇਫੜਿਆਂ ਨਾਲ ਜਿਹੜਾ ਉਹ ਸਾਨੂੰ ਸਾਹ ਵੀ ਆਉਂਦਾ ਵਾ।
ਹਾਂ ਹਾਂ।
ਮਤਲਬ ਕਿ ਯਾਨੀ ਕਿ ਜਿਹਨਾਂ ਨੂੰ ਸਾਹ ਨਹੀਂ ਆਉਂਦਾ, ਕਈ ਵੇਲੇ ਪ੍ਰੋਬਲਮ ਹੁੰਦੀ ਸਾਹ ਲੈਣ ਦੇ ਵਿੱਚ, ਉਹਨਾਂ ਨੂੰ ਡਾਕਟਰ ਦੱਸਦੇ ਆ ਕਿ ਗੁਬਾਰਾ ਫੁਲਾ ਕੇ ਐਕਸਰਸਾਈਜ਼ ਕਰੋ, ਉਹਦੇ ਨਾਲ ਸਾਹ ਜਿਹੜਾ ਵਾ ਉਹ ਵਾਪਸ ਵੀ ਆਉਂਦਾ ਤੇ ਵਾਪਸ ਜਾਂਦਾ ਵੀ।
ਹੂੰ ਹੂੰ। ਅੱਛਾ,
ਠੀਕ ਆ, ਕਿਡਨੀ ਹੋਰ ਹੁੰਦੀ ਆ ਤੇ ਫੇਫੜੇ ਹੋਰ ਹੁੰਦੇ।
ਫੇਫੜਾ ਹੋਰ ਹੁੰਦਾ, ਹੁੰਦੇ ਆ ਨਾ, ਹੈ ਫਰਕ।
ਹਾਂਜੀ।
ਫੇਫੜੇ ਨੂੰ ਅੰਗਰੇਜ਼ੀ ਕੀ ਕਹਿੰਦੇ ਫਿਰ?
ਫੇਫੜੇ ਨੂੰ ਕੀ ਕਹਿੰਦੇ?
ਫੇਫੜੇ ਨੂੰ ਇੰਗਲਿਸ਼ ਚ ਨਹੀਂ, ਮੈਨੂੰ ਵੀ ਨਹੀਂ ਯਾਦ।
ਅੰਗਰੇਜ਼ੀ ਅੰਗਰੂਜੀ ਨਹੀਂ ਸਾਨੂੰ ਆਉਂਦੀ। ਨਹੀਂ, ਇਹਨੂੰ ਤੇ ਆਉਂਦੀ ਹੈ ਤੇ ਪੜ੍ਹੀ ਲਿਖੀ ਹੈ, ਚੱਲ ਅਸੀਂ ਤੇ ਨਹੀਂ।
ਅੰਗਰੇਜ਼ੀ ਨਹੀਂ ਨਹੀਂ, ਮੈਨੂੰ ਲੱਗਦਾ ਮੈਨੂੰ ਅੰਗਰੇਜ਼ੀ ਦਾ ਨਹੀਂ ਪਤਾ ਫੇਫੜੇ ਦੀ ਇੰਗਲਿਸ਼। ਸੌਰੀ ਵੀਰ ਮੇਰੇ।
ਸੁੱਖ ਹੁੰਦੀ ਤੇ ਉਹਨੇ ਦੱਸ ਦੇਣਾ ਹਨਾ।
ਆਹੋ।
ਆ ਕਟਾ ਹੁਣੇ ਕੱਢਦੀ ਮੈਂ ਅੰਗਰੇਜ਼ੀ।
ਹਾਂ, ਸਾਨੂੰ ਤੇ ਇੰਨਾ ਪਤਾ ਹੀ ਉਹ ਵੀ
ਹੁਣੇ ਹੁਣੇ ਰੋਕ ਦੋ।
ਉਹ ਲੱਗੀ ਕੱਢਣ, ਵੇਖੀ ਹੁਣੇ।
ਚਾਚੂ ਕਿੰਨੂ
ਆ ਫੇਫੜਿਆਂ ਨੂੰ ਕੀ ਕਹਿੰਦੇ ਅੰਗਰੇਜ਼ੀ 'ਚ?
ਲੰਗਸ।
ਹੁਣੇ ਆਪਾਂ ਹੀ ਕਿਹੜਾ ਇਹ
ਨਹੀਂ, ਲੰਗਸ ਨਹੀਂ, ਲੰਗਸ ਤਾਂ ਇੱਥੇ
ਲੰਗਸ ਨਹੀਂ ਕਹਿੰਦੇ।
ਚਲੋ ਉਧਰ ਆਇਓ ਬਾਪ।
ਹੋਇਆ।
ਜੋਬਨ ਨੂੰ ਪਤਾ, ਜੋਬਨ ਉਰੇ ਆ।
ਹਾਂ,
ਜੋਬਨ ਮੇਰੇ ਵੱਧ ਪੜੇ।
ਫੇਫੜਿਆਂ ਨੂੰ ਕੀ ਕਹਿੰਦੇ ਅੰਗਰੇਜ਼ੀ 'ਚ?
ਹੁੰਦੇ ਕਿੱਥੇ ਆ?
ਆਂਦਾ ਹੁੰਦੇ ਕਿੱਥੇ ਆ?
ਮੈਂ ਦੱਸ ਦੇ ਤੂੰ।
ਹੁੰਦੇ ਢਿੱਡ 'ਚ।
ਮੈਂ ਰੋਜ਼ ਤੋਂ ਪਲੱਸ 2 ਕੀਤੀ ਹੈ।
ਹੂੰ, ਅਸੀਂ ਤੇ ਉਹ ਵੀ ਨਹੀਂ ਕੀਤੀ,
ਹਾਂ,
ਅਸੀਂ ਤੇ ਉਹ ਵੀ ਨਹੀਂ ਕੀਤੀ।
ਕੀ ਹੋ ਗਿਆ? ਇਹਨੂੰ ਕਿੰਨਾ ਕੁੱਟਿਆ?
ਇਹਨੇ ਮਾਰਿਆ
ਕਿੰਨੇ ਫਲਾਈ ਉਹ?
ਹਾਂ, ਮੈਂ ਹੁਣ 10 12 ਫੜਾਈ ਗਏ ਨੇ ਰੋਜ਼ ਹੋ ਗਏ।
ਕਿੰਨੇ ਫਲਾਈ? ਗਿਣਤੀ ਕੀਤੀ ਉਹ?
ਹਾਂ, ਸਾਹ ਨਹੀਂ ਗੱਲਾਂ ਪਾਇਆ ਕੋਠੇ ਆ ਪੀਰ ਹੁੰਦਾ ਬੰਦੇ।
ਤੈਨੂੰ ਸਾਹ ਹੀ ਬੜਾ ਚੜਿਆ। ਇਹਦਾ ਮਤਲਬ ਤੇਰਾ ਫੇਫੜਾ ਕਮਜ਼ੋਰ ਆ।
ਫੇਫੜਾ ਕਮਜ਼ੋਰ ਆ।
ਆਹੋ, ਸਹੀ ਗੱਲ ਈ।
ਏਦਾਂ ਨਾ ਕਹਿ ਯਾਰ, ਟੈਨਸ਼ਨ ਨਾ ਪਾ।
ਉਹ ਭਰਾਵਾ, ਜਿਹੜੇ ਕਿਡਨੀਆਂ ਹੁੰਦੀਆਂ ਨਾ, ਉਹ ਹੀ ਗੁਰਦੇ ਹੁੰਦੇ ਆ।
ਹੂੰ। ਨਹੀਂ, ਗੁਰਦੇ ਤੇ ਉਹੀ ਹੁੰਦੇ ਆ, ਫੇਫੜੇ ਫੇਫੜਿਆਂ ਦੇ
ਹਾਂ, ਫੇਫੜੇ ਇੱਥੇ ਹੁੰਦੇ ਆ, ਜਿਹੜੀ ਹੱਡੀਆਂ ਹੁੰਦੀਆਂ ਨਾ ਜਿਹੜੇ ਕਹਿੰਦੇ
ਆਹੋ, ਇਹ ਕਿਡਨੀ ਹੁੰਦੀਆਂ, ਗੁਰਦੇ ਹੁੰਦੇ ਆ।
ਆਹੋ
ਉਹ।
ਹਾਂ, ਯੈਸ, ਸਹੀ ਆ।
ਹਾਂ, ਮੈਂ
ਯਾਰ, ਕਿਡਨੀ ਤੇ ਗੁਰਦੇ ਹੁੰਦੇ ਹੀ ਆ, ਪਰ ਫੇਫੜੇ ਅਲੱਗ ਹੁੰਦੇ ਕਿਡਨੀ ਨਾਲੋਂ,
ਉਹ ਕਰੋ ਸਾਡੇ ਇੱਕ ਮੁੰਡਾ ਸੀ ਸਾਡਾ,
ਫੇਫੜੇ, ਹਾਂ, ਫੇਫੜੇ ਅਲੱਗ, ਜਿਹਨੂੰ ਲੰਗਸ ਕਹਿ ਦਿੰਦੇ ਆ ਆਪਾਂ।
ਹਨਾ?
ਉਹਦੀ ਮਾਤਾ ਨੇ ਉਹਨੂੰ ਕੱਢ ਕੇ ਪਾਇਆ ਆਪਣੇ ਮੁੰਡੇ ਨੂੰ।
ਆਪਾਂ ਨਹੀਂ ਕਹਿੰਦੇ, ਜਿਹੜੇ ਡਾਕਟਰ ਕਹਿੰਦੇ ਲੰਗਸ ਕਹਿੰਦੇ ਆ।
ਹਾਂ, ਇੱਕ ਹੁੰਦੇ
ਮੈਂ ਪਹਿਲਾਂ ਕਿਹਾ ਲੰਗਸ ਹੁੰਦੀ ਆ।
ਹਾਂ, ਲੰਗਸ ਹੁੰਦੀਆਂ।
ਗੁਰਦੇ, ਇੱਕ ਹੁੰਦਾ ਫੇਫੜਾ, ਇੱਕ ਹੁੰਦਾ ਲੀਵਰ, ਇੱਕ ਦਿਲ,
ਇੱਕ ਹਾਂ,
ਕਿਡਨੀ।
ਹੋਰ ਕੀ ਹੁੰਦਾ?
ਸਰੀਰ ਚ ਯਾਰ ਭਾਜੀ।
ਛੋਟੀ ਅੰਦਰ ਵੱਡੀ ਅੰਦਰ ਵੀ ਹੁੰਦੀ ਸਰੀਰ ਦੇ ਅੰਦਰ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਯਾਰ,
ਹਾਂ, ਛੋਟੀ ਅੰਦਰ ਆ ਤੇ ਵੱਡੀ ਅੰਦਰ ਉਹ।
ਉਹ ਮੇਰਾ
ਪਕਾਨਾ ਫਲਾਉਣ ਤੋਂ ਕਈ ਕਈ ਚੀਜ਼ਾਂ ਯਾਦ ਆ ਗਈਆਂ ਨਾ ਆਹ ਫਲਾਉਣ ਤੋਂ।
ਆਹੋ,
ਤੇ ਕਿ ਸਰੀਰ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਵਾ ਨਾ, ਅਸੀਂ ਗਿਣ ਵੀ ਨਹੀਂ ਸਕਦੇ।
ਨਹੀਂ ਗਿਣ ਸਕਦੇ
ਯੈਸ।
ਚਿੱਟੇ ਸੈੱਲ, ਲਾਲ ਸੈੱਲ, ਹੁਣ ਤਰ੍ਹਾਂ ਸੋਡੀਅਮ ਡੀ, ਵਿਟਾਮਿਨ ਡੀ, ਉਹ ਕੈਲਸ਼ੀਅਮ, ਕਈ ਕੋ ਘਟਣ ਡਿਆ ਲੋਕਾਂ ਦਾ, ਤਾਂ ਹੁਣ ਲੋਕਾਂ ਨੂੰ ਪਤਾ ਲੱਗਣ ਡਿਆ ਸਾਡੇ ਸਰੀਰ 'ਚ।
ਕਈ ਕੋ।
ਯੂਰੀਆ ਵੀ ਸਾਡੇ ਸਰੀਰ 'ਚ ਹੁੰਦਾ।
ਅਸਲ 'ਚ ਪਹਿਲਾਂ ਸਰੀਰ ਵੱਲ ਧਿਆਨ ਨਹੀਂ ਦਿੰਦੇ ਲੋਕ, ਹੁਣ
ਹਾਂ ਹਾਂ,
ਹੁਣ ਦੇਣ ਦੇ
ਬਿਮਾਰੀਆਂ ਦੇ ਕਾਰਨ ਪਤਾ ਲੱਗਣ ਡਿਆ।
ਪਤਾ ਲੱਗ ਗਿਆ।
ਖਾਸ ਕਰਨ ਮੈਂ ਦਿੰਦੀ ਆਪਣੇ ਸਰੀਰ, ਮੈਨੂੰ ਕੋਈ ਵੀ ਪ੍ਰੋਬਲਮ ਹੋਏ ਨਾ, ਮੈਂ ਟੈਨਸ਼ਨ ਬੜੀ ਹੁੰਦੀ ਜੇ,
ਹੂੰ
ਹੂੰ।
ਹਾਏ ਮੈਂ ਮਰ ਨਾ ਜਾਵਾਂ, ਹਾਏ ਮੈਨੂੰ ਕੁਝ ਹੋ ਨਾ ਜਾਵੇ, ਪਰ ਮਰਨਾ ਤਾਂ ਰੱਬ ਦੇ ਹੱਥ ਬਸ।
ਹੂੰ। ਨਹੀਂ ਤੇ ਤੇਰੀ ਤੇ ਕੋਈ ਏਡੀ ਗੱਲ ਨਹੀਂ, ਤੈਨੂੰ ਨਹੀਂ ਰੱਬ ਨੇ ਛੇਤੀ ਖੜਨਾ।
ਲੈ ਵੀ ਜਾਓ, ਕੀ ਕਰਨਾ ਹੁਣ?
ਕਿਉਂ ਨਹੀਂ ਖੜਨਾ ਭਲਾ?
ਕੀ ਕਰਨਾ ਹੁਣ? ਕਿਉਂ?
ਤੇਰਾ ਤੇ ਕੋਈ ਇੰਨਾ ਬੋਝ ਵੀ ਨਹੀਂ ਧਰਤੀ ਤੇ।
ਕੀ ਕਰਨਾ ਦੁਨੀਆ ਤੇ?
ਕਿਉਂ ਜਮਨ ਆਈ?
ਨਹੀਂ
ਇੱਕ ਪਾਸੇ ਡਰ ਵੀ ਹੋਣਾ, ਇੱਕ ਪਾਸੇ ਕੀ ਕਰਨਾ ਦੁਨੀਆ ਤੇ। ਉਹ ਮੂੰਹ ਥੱਕ ਗਿਆ ਉਧਰ।
ਆਹੋ, ਨਾਲੇ ਆਂਦੀ ਮੈਂ ਡਰਦੀ।
ਪਹਿਲਾਂ ਬੜਾ ਡਰ ਲੱਗਦਾ ਹੁੰਦਾ ਸੀ ਮਰਨ ਤੋਂ, ਬਟ ਹੁਣ ਨਹੀਂ।
ਹੁਣ ਕਿਉਂ ਨਹੀਂ ਲੱਗਦਾ?
ਨਾ।
ਹੁਣ ਮਰ ਕੇ ਵੇਖ ਲਿਆ ਇੱਕ ਵਾਰੀ।
ਆ ਠੀਕ ਆ, ਆ ਕਿੱਦਾਂ ਦਾ ਭੁੱਲ ਗਿਆ।
ਹੋਰ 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 ਹੋਰ
ਇਹ ਹਨੂਮਾਨ ਦਾ ਗੁਰਜ ਜਿਹਾ ਨਹੀਂ ਹੁੰਦਾ ਜਿਹੜਾ ਗੁਰਜ
ਉਹ ਗੁੰਮਟ।
ਹੋਰ ਬੋਲੋ।
ਹੋਰ ਬੋਲੋ,
ਹੁੰਦਾ, ਹੋਰ ਫੁੱਲੋ, ਹੋਰ ਫੁੱਲੋ ਨਹੀਂ, ਹੋਰ ਫੁਲਾਓ।
ਹੋਰ ਬੋਲੋ।
ਤੂੰ ਹੀ ਫੁੱਲ ਭਰਾਵਾ, ਤੈਨੂੰ ਹੀ ਚੰਗਾ ਲੱਗਦਾ।
ਮੈਂ ਮੂੰਹ ਲਾਗੇ ਨਾ ਪਾੜ ਜਾਏਗੀ ਤੇ ਆਹ ਸੋਹਣਾ ਲੱਗਣ ਡਿਆ ਓਦਾਂ।
ਇੰਨਾ ਨਾ ਬੁਲਾਓ, ਪਾੜ ਜਾਣਾ ਈ।
ਮੈਂ ਸਮਰੀਤ ਨੂੰ ਪੁੱਛਨੇ ਵੱਡਾ ਭਗਾਨਾ ਲਿਆਂਦਾ ਕਿ ਨਹੀਂ, ਉਹ ਚ ਜੋਬਨ ਨੂੰ ਪਾ ਕੇ ਤੇ ਉਹ ਫੁਲਾ ਦਿੰਦੇ
ਸਹੀ ਗੱਲ ਈ।
ਹਨਾ। ਜਦੋਂ ਕੇਕ ਕੱਟਣਾ ਉਹ ਭਗਾਨਾ ਪਾੜਾ ਕੇ ਜੋਬਨ ਥੱਲੇ ਡਿੱਗੂ।
ਜੋ ਥੱਲੇ ਡਿੱਗੂਗਾ, ਜੋ ਥੱਲੇ ਡਿੱਗੂਗਾ।
ਹੈ ਜੋਬਨ?
ਕੋਈ ਭੈਣ ਜੋੜੀ ਪਾਉਣਾ ਇਹਨਾਂ ਨੇ
ਕੀ
ਹਾਂ,
ਦਸਤਾਰੇ ਦੁਸਤੂਰੇ
ਦਸਤਾਰੇ?
ਸਤਾਰੇ।
ਲੋਕੀ ਸਤਾਰੇ ਪਾਉਂਦੇ, ਇਹ ਦਸਤਾਰੇ ਪਾਉਂਦਾ।
ਲੋਕੀ ਸਤਾਰੇ ਪਾਉਂਦੇ, ਲੋਕੀ ਸਤਾਰੇ ਚਮਕੀਲੀ ਪਾਉਂਦੇ ਆ।
ਆਹੋ, ਤੂੰ ਕਿਹੜੇ ਦਸਤਾਰੇ ਪਾਉਣਾ ਭਰਾ?
ਚਮਕੀਲੀ ਆ ਭਾਜੀ। ਹੁਣ ਚਮਕੀਲੀ ਲੋਕੀ ਆਈ ਤੇ ਨਾ ਚ ਨਹੀਂ ਪਾਉਂਦੇ, ਹੁਣ ਉਹ ਚਲਾ ਦਿੰਦੇ ਆ।
ਆਹੋ ਆਹੋ, ਉਹ ਲਿਆਂਦਾ ਘਰੇ।
ਟੋਫੀਆਂ ਪਾਉਂਦੇ ਆ ਝੱਗ ਜੀ।
ਉਹ ਲਿਆਂਦਾ ਨਾ
ਹਾਂ ਲਿਆਂਦਾ
ਪੜਾਕਾ।
ਨਹੀਂ, ਹੁਣ ਝੱਗ ਜੀ ਪਾਉਂਦੇ ਤੇ ਇੱਕ ਟੋਫੀਆਂ ਪਾਉਂਦੇ ਹੁੰਦੇ ਪਹਿਲਾਂ।
ਪਟਾਕਾ ਜਿਹਾ।
ਝਿੱਗ ਨਹੀਂ ਹੁੰਦੀ ਉਦਾਂ।
ਉਹ ਵੀ ਬੜੇ ਹਿਸਾਬ ਨਾਲ ਚਲਾਉਣਾ ਪੈਂਦਾ, ਉਹ ਵੀ ਨਹੀਂ ਚੱਲਦਾ ਕਿਸੇ ਵੇਲੇ, ਹਨਾ?
ਉਹ ਆਹੋ।
ਹਾਂਜੀ, ਇਹ ਰਾਈਟ।
ਰਾਈਟ ਨਾ?
ਇਹ ਰਾਈਟ।
ਆਹੋ।
ਉਹ ਵਿਆਹ ਤੇ ਨੀ ਵੇਖਿਆ, ਇੱਕ ਵੀਡੀਓ ਨੀ ਵੇਖੀ, ਉਹ ਜਿਹੜੇ ਅੱਗ ਜੀ ਵਾਲਾ ਹੁੰਦਾ ਇੱਕ
ਕਿਹੜਾ?
ਇੱਕ ਅੱਗ ਜੀ ਵਾਲੀ ਵੀ ਹੁੰਦੀ ਜੇ।
ਹਾਂ ਆ, ਜੇ ਉਹ ਸੁਰਲੀਆਂ ਵਾਂਗੂ
ਅੱਗ ਜੀ ਵਾਲਾ,
ਹਾਂ ਹਾਂ,
ਚੱਲਦੇ ਆ, ਫੁੱਲਝੜੀਆਂ ਵਾਂਗੂ।
ਉਹ ਆਪਣੀ ਲਾਦਰੀ ਫੜਾ ਦਿੰਦਾ, ਇੱਕ ਆ ਫੜ ਲੈਂਦਾ, ਉਹਦਾ ਚੱਲ ਪੈਂਦਾ ਵਾ।
ਆਹੋ ਆਹੋ।
ਉਹ ਜੋ ਚਲਾਉਂਦੀ ਹੈ ਚੱਲਦਾ ਨਹੀਂ ਆ, ਉਹ ਜੋ ਚੱਲਦਾ ਵਾ ਉਹ ਸਿੱਧਾ ਵਾਲਾਂ ਨੂੰ ਪੈ ਜਾਂਦਾ।
ਹੈਂ, ਹਾਂ,
ਸੜ ਗਿਆ ਬੰਦਾ, ਸੜ ਗਿਆ।
ਉਹ ਹੁਣ ਲੋਕੀ ਕੇਕ ਤੇ ਵੀ ਲਾਉਂਦੇ ਆ,
ਜਨਾਨੀ ਆ, ਬੰਦਾ ਨਹੀਂ। ਹੂੰ।
ਉਹ ਨੀ ਲਾਉਣੇ ਚਾਹੀਦੇ ਇਹ ਡਰਾਉਣੀਆਂ
ਕੇਕ ਤੇ, ਹਨਾ? ਨਹੀਂ ਲਾਉਣੇ ਨਹੀਂ ਚਾਹੀਦੇ ਉਦਾਂ।
ਬੰਦਾ ਮਰ ਗਿਆ ਉਹ।
ਚੀਜ਼ਾਂ ਵਾ ਉਦਾਂ ਇਹ।
ਬੰਦਾ ਨਹੀਂ, ਜਨਾਨੀ ਮਰ ਗਈ।
ਆ ਨਹੀਂ ਸਹੀ ਫੁੱਲਿਆ, ਪਰ ਆਹ ਕੰਮ ਖਰਾਬ ਹੋ ਗਿਆ।
ਉਹ ਜੋਬਨ ਵਰਗਾ ਨਹੀਂ ਲੱਗਣ ਡਿਆ।
ਨਹੀਂ, ਪਤਾ ਨੀ ਕੀ ਆ।
ਨਹੀਂ, ਮੇਰੀ ਗੱਲ ਸੁਣੋ ਦੀਦੀ, ਏਦਾਂ ਏਦਾਂ ਕਰਕੇ ਨੂੰ ਵੱਟ ਚੜਾ ਦਿੰਦੇ, ਬੜਾ ਸੋਹਣਾ ਬੰਦਾ ਸੀ।
ਹਾਂ,
ਉਹ ਪਾੜ ਜਾਣਾ ਸੀ, ਪਾੜ ਜਾਣਾ ਸੀ।
ਉਹ ਹਾਂ, ਉਹ ਵੱਟਾਂ ਵਾਲੇ ਹੋਰ ਹੁੰਦੇ, ਲੰਮੇ ਲੰਮੇ ਜਿਹੇ ਹੁੰਦੇ ਆ।
ਰੰਗ ਹੋਰ ਹੁੰਦੇ।
ਹੂੰ।
ਨਹੀਂ, ਕੋਈ ਵੀ ਕਿਤ ਗਿਆ
ਆਹ ਆ ਨਿੱਕਾ ਜਿਹਾ ਖੇਡਣ ਡਿਆ ਪਿਆ ਨਾਲ ਭਗਾਨਿਆਂ ਦੇ। ਜੋਬਨਾਂ ਦਾ ਠੀਕ ਆ, ਏਡਾ ਕਿ ਸਹੀ ਬੰਦੇ ਨਾ ਬੰਦਾ ਬੁੱਢਾ ਹੋਵੇ ਨਾ ਵੱਡਾ ਹੋਵੇ,
ਇਹ ਫੈਕਟਰੀ 'ਚ ਲੱਗੇ ਹੋਣ ਬਗਾਨੇ ਫਲਾਉਣ ਵਾਲੇ ਚ ਪੂਰੀ।
ਬੁੱਢਾ ਬੰਦਾ ਹੁੰਦਾ ਹੀ ਆ।
ਹਨਾ? ਨਹੀਂ ਪਰ ਪਤਾ ਤਾਂ ਨਹੀਂ ਲੱਗਦਾ ਸ਼ੇਪ ਸ਼ੂਪ ਕਰ ਛੜੇ।
ਨਹੀਂ ਸਭ ਪਤਾ ਲੱਗਦਾ, ਜਿਹੜੀ ਆਪਣੀ ਮੂੰਹ ਦੀ ਚੀਜ਼ ਵਾ ਨਾ, ਇਹੀ ਪਤਾ ਲੱਗ ਜਾਂਦੀ ਤੁਹਾਡੀ ਉਮਰ ਕਿੰਨੀ ਆ।
ਇਹ ਗੱਲ ਸਹੀ ਹੁੰਦਾ, ਮੂੰਹ
ਹਾਂ,
ਮੇਰੀ ਨਹੀਂ ਲੱਗਦੀ।
ਤੋਂ ਪਤਾ ਲੱਗ ਜਾਂਦਾ
ਭਾਵੇਂ ਹੁਣ ਕਈ ਜਿੱਦਾਂ 20 ਸਾਲ ਦੇ ਹੁੰਦੇ ਤੇ ਬੜੇ ਬੜੇ ਮੋਟੇ ਹੋਣਗੇ, ਪਰ ਉਹਨਾਂ ਦੀ ਸ਼ਕਲ ਤੋਂ ਪਤਾ ਲੱਗਦਾ ਵੀ ਇਹ ਬੱਚਾ ਵਾ, ਕਿੰਨੀ ਕੁ ਉਮਰ ਦਾ।
ਬੱਚਾ। ਲੱਗ
ਨਹੀਂ ਨਹੀਂ,
ਜੇ ਉਹੀ ਪਤਲਾ ਹੋਵੇ ਬੰਦਾ ਤੇ ਉਮਰ ਜ਼ਿਆਦਾ ਹੋਵੇ, ਉਹਦਾ ਵੀ ਪਤਾ ਲੱਗਦਾ ਵੀ ਇਹਦੀ ਉਮਰ ਇੰਨੀ ਆ।
ਜਾਂਦਾ, ਮਾਸ ਤੋਂ ਪਤਾ ਲੱਗ ਜਾਂਦਾ ਬੰਦੇ ਦਾ।
ਪਰ ਵੀਰ ਮੇਰੇ, ਮੈਂ ਨਹੀਂ ਜੇ ਲੱਗਦੀ, ਮੇਰੇ ਨਾਲੋਂ ਛੋਟੇ ਬੱਚੇ ਸਭ ਵਧੀਆ।
ਤੂੰ ਲੱਗਣਾ ਵੀ ਨਹੀਂ ਆ।
ਸੁਰਖੀ ਬਿੰਦੀ ਨਾ ਲਾਇਆ ਕਰ, ਫੇਰ ਪਤਾ ਲੱਗਣਾ।
ਤੂੰ ਨਹੀਂ ਇੱਕ ਵਾਰੀ ਦੋਹਰੇ ਜੰਮ ਕੇ ਏਡੇ ਏਡੇ ਹੋ ਜਾਣਾ, ਤੂੰ ਫਿਰ ਵੀ ਇਦਾਂ ਦੀ ਰਹਿਣਾ।
ਦੂਰੇ ਜੰਮਣਾ ਕਿਹੜਾ, ਕੀ ਪਤਾ ਕਿੱਥੇ ਜਨਮ ਲੈਣਾ ਕਿੱਥੇ ਨਹੀਂ।
ਚੱਲ ਕਿਤੇ ਤੇ ਜੰਮਾਂਗੇ ਹੀ।
ਮੇਰਾ 1999।
ਕੀ ਪਤਾ ਕੋਈ ਕੀੜਾ ਮਕੌੜਾ ਹੀ ਨਹੀਂ ਬਣ ਜਾਣਾ ਕਿ ਜੋ ਬੰਦੇ ਲੜਿਆ ਕਰਾਂਗੇ ਮੁੜ ਕੇ। ਕਿਉਂ ਜੋ
ਸਹੀ ਹੈ।
ਜਾ ਕਰ।
ਜੋ ਬੰਦੇ ਦੰਦੀ ਵੱਢ ਕੇ ਭਾਜਿਆ ਕਰਨਾ ਵਾ।
ਵਿਆਹ ਹੋਇਆ ਸੀ 2021 21 22 23 ਚ।
ਮੇਰੇ ਇਦਾਂ ਦੇ ਫੁੱਲਣ ਡੇ ਆ, ਪਤਾ ਨਹੀਂ ਕੀ ਚੱਕਰ ਪਿਆ ਵਾ ਇਹ। ਮੇਰੇ ਮੂੰਹ, ਸ਼ਾਇਦ ਮੇਰੇ ਮੂੰਹ ਦੀ ਹਵਾ ਹੀ ਬਹੁਤ ਵਾ।
ਆਹ ਵਾਲੇ ਭੰਨ ਤੁਸੀਂ।
ਨਹੀਂ ਨਹੀਂ, ਇਹ ਗੁਬਾਰਿਆਂ ਦਾ ਹੁੰਦਾ ਵਾ, ਗੁਬਾਰਿਆਂ ਦਾ ਵੀ ਹੁੰਦਾ ਫਰਕ।
ਹੈ ਆ, ਇਹਨਾਂ ਦੇ ਬੜੇ ਸੋਹਣੇ ਫੁੱਲਣ ਡੇ ਗੋਲ ਗੋਲ।
ਓਏ, ਇਹ ਵੱਖਰੀ ਵੈਰਾਈਟੀ ਦੀ ਆ, ਉਹ ਵੱਖਰੀ ਵੈਰਾਈਟੀ ਦੀ ਆ।
ਉਹ ਹੋਰ ਪੈ ਦੂਜੇ ਪੈਕਟ ਚੋਂ ਕੱਢੇ ਹੋਣੇ ਉਹਨੇ।
ਐਵੇਂ ਵਹਿਮ ਨਾ ਕਰ ਲਈ ਹੋਰ ਕੋਈ।
ਆਏ ਵਰਾਇਟੀ ਇੱਥੇ ਭਾਜੀ, ਭਾਜੀ ਵਰਾਇਟੀ ਇੱਥੇ ਫੜਨ ਦਾ ਸਾਰੇ ਜਣੇ।
ਸਹਿਜ ਆਪਣੇ ਆਪਣੇ ਫੜੇ ਆ ਨਾ ਆਪਾਂ।
ਸਾਈਜ਼ ਵੱਖਰਾ ਵੱਖਰਾ ਵਾ, ਸਾਈਜ਼ ਹੀ ਵੱਖਰਾ ਵੱਖਰਾ ਵਾ।
ਦੀਦੀ ਥੈਲੋ ਕਿੱਥੇ ਇਹ ਵੱਖਰੇ ਵੱਖਰੇ ਹੁੰਦੇ ਆ।
ਰਹਿਣ ਦੇ ਨਹੀਂ, ਸਹੀ ਗੱਲ ਆ।